ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਆਪਾਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਬਾਬਾ ਸਾਹਿਬ ਦੀ ਜਯੰਤੀ ਮਨਾ ਰਹੇ ਹਾਂ ਪਿੰਡ ਭਾਗਸਰ ਵਿਖੇ, ਡੇਰਾ ਸੰਤ ਬਾਬਾ ਭਾਗਦਾਸ। ਇੱਥੇ ਆਪਾਂ ਇਕੱਤਰ ਹੋਏ ਹਾਂ ਉਹਨਾਂ ਦੀ ਜਯੰਤੀ ਮਨਾਉਣ ਵਾਸਤੇ। ਅੱਜ ਦੁਨੀਆ ਭਰ ਵਿੱਚ ਉਹਨਾਂ ਦਾ ਜਿਹੜਾ ਵੱਡੇ ਪੱਧਰ ਤੇ ਨਾਂ ਲਿਆ ਜਾਂਦਾ, ਉਹਨਾਂ ਨੂੰ ਯਾਦ ਕੀਤਾ ਜਾਂਦਾ। ਉਹਨਾਂ ਨੇ 26 ਜਨਵਰੀ 1950 ਨੂੰ ਸੰਵਿਧਾਨ ਲਾਗੂ ਕੀਤਾ। ਸਾਡੇ ਮਿਹਨਤਕਸ਼ ਲੋਕਾਂ ਵਾਸਤੇ, ਦੱਬੇ ਕੁਚਲੇ ਲੋਕਾਂ ਵਾਸਤੇ ਉਹਨਾਂ ਨੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ। ਅੱਜ ਜੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਨਾ ਦਿੱਤਾ ਹੁੰਦਾ ਤੇ ਸਾਨੂੰ ਕਿਸੇ ਨੇ ਪੁੱਛਣਾ ਨਹੀਂ ਸੀ, ਕਿਉਂਕਿ ਵੋਟਾਂ ਮੌਕੇ ਆ ਕੇ ਪੈਰੀਂ ਹੱਥ ਲਾਉਂਦੇ ਆ, ਬਾਪੂ ਸਾਨੂੰ ਵੋਟ ਪਾ ਦੀਂ, ਤਾਇਆ ਸਾਨੂੰ ਵੋਟ ਪਾ ਦੀਂ। ਜਦੋਂ ਵੋਟਾਂ ਲੈ ਲੈਂਦੇ ਆ 5 ਸਾਲ ਕੋਈ, ਉਸ ਤੋਂ ਬਾਅਦ ਕੋਈ ਮੱਥੇ ਨਹੀਂ ਲੱਗਦਾਗਾ। ਤੇ ਬਾਬਾ ਸਾਹਿਬ ਦੀ ਇਹ ਦੇਣ ਆ ਸਾਡੇ ਗਰੀਬ ਲੋਕਾਂ ਵਾਸਤੇ, ਮਿਹਨਤਕਸ਼ ਲੋਕਾਂ ਵਾਸਤੇ, ਪਛੜੇ ਲੋਕਾਂ ਵਾਸਤੇ। ਉਹਨਾਂ ਨੇ 33% ਰਾਖਵਾਂਕਰਨ ਲੈ ਕੇ ਦਿੱਤਾ। ਸਾਡੇ ਜਿਹੜੇ ਗਰੀਬ ਭਾਈਚਾਰੇ ਚੋਂ, ਐਸਸੀ ਭਾਈਚਾਰੇ ਚੋਂ ਆ, ਡੀਸੀ, ਐਸਐਸਪੀ, ਜੱਜ, ਮਿਨਿਸਟਰ ਬਣਦੇ ਆ, ਐਮਐਲਏ ਬਣਦੇ ਆ, ਐਮਪੀ ਬਣਦੇ ਆ, ਤੇ ਉਹ ਰਿਜ਼ਰਵ ਕੋਟੇ ਚੋਂ ਹੀ ਬਣਦੇ ਆ। ਸਿਰਫ ਰਿਜ਼ਰਵੇਸ਼ਨ ਹੋਣ ਕਰਕੇ 33% ਜਿਹੜਾ ਰਾਖਵਾਂਕਰਨ ਆ, ਬਾਬਾ ਸਾਹਿਬ ਦੀ ਦੇਣ ਆ ਬਹੁਤ ਤਕੜੀ। ਸਾਨੂੰ ਪੜ੍ਹਾਈ ਵੀ ਜਿਹੜੀ ਵਿੱਦਿਆ ਦਾ ਵਰਦਾਨ ਵੀ ਬਾਬਾ ਸਾਹਿਬ ਨੇ ਦਿੱਤਾ। ਇਸ ਕਰਕੇ ਅਸੀਂ ਅੱਜ ਉਹਨਾਂ ਦੀ ਇੱਥੇ ਜਯੰਤੀ ਮਨਾ ਰਹੇ ਹਾਂ ਤੇ ਮੈਂ ਨਾਅਰਾ ਲਾਊਂਗਾ, ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ
ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ।
ਨਾਅਰਾ ਦਿਆਂਗੇ ਠੋਕ ਕੇ।
ਤੇ ਦਿਹਾੜੇ ਤੇ 13 ਅਪ੍ਰੈਲ 1699 ਈਸਵੀ ਵਿੱਚ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਉਹਨਾਂ ਨੇ ਇੱਕੋ ਬਾਟੇ 'ਚ ਵੱਖੋ ਵੱਖ ਜਾਤਾਂ ਨੂੰ, ਜਾਤ ਪਾਤ ਦਾ ਜਿਹੜਾ ਉਹਨਾਂ ਨੇ ਭੇਦਭਾਵ ਖਤਮ ਕੀਤਾ ਸੀ ਤੇ ਉਹਨਾਂ ਨੇ ਇੱਕੋ ਬਾਟੇ 'ਚ ਅੰਮ੍ਰਿਤ ਪਾਣ, ਅੰਮ੍ਰਿਤ ਸਾਰਿਆਂ ਨੂੰ ਛਕਾਇਆ, ਪੰਜਾਂ ਪਿਆਰਿਆਂ ਨੂੰ, ਪੰਜ ਪਿਆਰਿਆਂ ਦੀ ਸਾਜਨਾ ਕੀਤੀ, ਖਾਲਸਾ ਪੰਥ ਦੀ ਸਾਜਨਾ ਕੀਤੀ। ਇਸ ਦਿਨ ਤੇ ਜਿਹੜਾ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਨੇ ਊਚ ਨੀਚ ਦਾ ਜਿਹੜਾ ਖਾਤਮਾ ਕੀਤਾ। ਜਦੋਂ ਬਾਬਾ ਸਾਹਿਬ ਜੀ ਪੜ੍ਹੇ ਆ, ਉਹਨਾਂ ਨੇ ਡਿਗਰੀਆਂ ਲਈਆਂ, ਕਾਨੂੰਨ ਮੰਤਰੀ ਬਣੇ ਭਾਰਤ ਦੇਸ਼ ਦੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ। ਉਦੋਂ ਜਾਤ ਪਾਤ ਦਾ ਇੰਨਾ ਬੋਲਬਾਲਾ ਸੀ ਕਿ ਸਕੂਲਾਂ ਵਿੱਚ ਪਿੱਛੇ ਬਾਬਾ ਸਾਹਿਬ ਨੂੰ ਬਹਾ ਦਿੱਤਾ ਜਾਂਦਾ ਸੀਗਾ। ਕਲਾਸ 'ਚ ਉਹਨਾਂ ਨੂੰ ਬੈਠਣ ਦਾ ਹੁਕਮ ਨਹੀਂ ਸੀ ਤੇ ਪਾਣੀ ਪੀਣ ਦੇ ਛੱਪੜਾਂ ਟੋਭਿਆਂ ਤੋਂ ਜਿਹੜੇ ਸਾਡੇ ਦੱਬੇ ਕੁਚਲੇ ਲੋਕ ਸੀ, ਊਚ ਨੀਚ ਜਾਤ ਪਾਤ ਕਰਕੇ ਉਹਨਾਂ ਨੂੰ ਜਿਹੜਾ ਸੀ ਪਤਾ ਕਿ ਪਾਣੀ ਵੀ ਨਹੀਂ ਪੀਣ ਦਿੱਤਾ ਜਾਂਦਾ ਸੀ। ਉਹਨਾਂ ਦਿਨਾਂ 'ਚ ਬਾਬਾ ਸਾਹਿਬ ਨੇ ਪੜ੍ਹਾਈ ਕੀਤੀ, ਡਿਗਰੀਆਂ ਹਾਸਲ ਕੀਤੀਆਂ, ਪੜ੍ਹ ਲਿਖ ਕੇ ਦੇਸ਼ ਦੇ ਕਾਨੂੰਨ ਮੰਤਰੀ ਬਣੇ ਤੇ ਸਾਡੇ ਗਰੀਬ ਭਾਈਚਾਰੇ ਵਾਸਤੇ, ਜਿਹੜੇ ਦੱਬੇ ਕੁਚਲੇ ਲੋਕਾਂ ਵਾਸਤੇ, ਮਿਹਨਤਕਸ਼ ਲੋਕਾਂ ਵਾਸਤੇ ਉਹਨਾਂ ਨੇ ਕਾਨੂੰਨ ਬਣਾਏ। 33% ਰਾਖਵਾਂਕਰਨ, ਵੋਟ ਪਾਉਣ ਦਾ ਅਧਿਕਾਰ, ਉਹਨਾਂ ਦੀ ਦੇਣ ਅਸੀਂ ਅੱਜ ਬਦੌਲਤ ਉਹਨਾਂ ਦਾ ਕਰਕੇ ਪੜ੍ਹ ਰਹੇ ਹਾਂ ਤੇ ਪੜ੍ਹੇ ਵੀ ਹਾਂ। ਤੇ ਉੱਥੇ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਨੇ ਜਾਤ ਪਾਤ ਦਾ, ਊਚ ਨੀਚ ਦਾ ਖਾਤਮਾ ਕੀਤਾ। ਉਹਨਾਂ ਨੇ ਕਿਹਾ ਸੀ, "ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।" ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਨੇ ਜਾਤ ਪਾਤ ਦਾ ਪੂਰੇ ਜ਼ੋਰਦਾਰ ਖੰਡਨ ਕੀਤਾ ਸੀ। ਕੋਈ ਸਾਰੇ ਲੋਕ ਬਰਾਬਰ ਆ, ਸਾਰੇ ਧਰਮ ਬਰਾਬਰ ਆ। ਉਹਨਾਂ ਨੇ ਉਹ ਆਪਣੇ ਲੋਕਾਂ ਨੂੰ ਇਸ ਤਰ੍ਹਾਂ ਵੀ ਕੀਤਾ, ਦੱਬੇ ਕੁਚਲੇ ਲੋਕਾਂ ਨੂੰ ਵੀ, ਜਦੋਂ ਮੁਗਲਾਂ ਦਾ ਰਾਜ ਸੀ ਤੇ ਮੁਗਲਾਂ ਦਾ ਰਾਜ ਚੰਦਰਾ, ਤੇ ਉਹਨਾਂ ਨੇ ਕਿਹਾ ਸੀ, ਜਦੋਂ ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਆ ਗਿਆ, ਮੋਈ ਮੁੱਕੀ ਜਿੰਦ 'ਚ ਦੁਬਾਰਾ ਜਾਨ ਪਾ ਗਿਆ। ਇਹ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਦੀ ਦੇਣ ਆ। ਉਹਦੇ ਕਰਕੇ ਵੀ ਆਪਾਂ ਜਿਹੜੇ ਆ, ਉਹਨੇ ਆਪਾਂ ਨੂੰ, ਉਹਨੇ ਆਖਿਆ ਸੀ, "ਚਿੜੀਆਂ ਤੋਂ ਬਾਜ ਲੜਾਊਂ, ਤਬੀ ਗੋਬਿੰਦ ਸਿੰਘ ਨਾਮ ਧਰਾਊਂ।" ਉਹਨੇ ਮਤਲਬ ਕਿ ਇਸ ਤਰ੍ਹਾਂ ਕਰਕੇ ਸਾਨੂੰ ਜਿਹੜਾ ਥੱਲੜੇ ਪੱਧਰ ਤੋਂ ਦੱਬੇ ਕੁਚਲੇ ਲੋਕਾਂ ਨੂੰ ਉੱਪਰ ਚੱਕਿਆ ਤੇ ਉਹਨਾਂ ਦਾ ਦਸਵੇਂ ਪਿਤਾ ਸ਼੍ਰੀ ਗੋਬਿੰਦ ਸਿੰਘ ਨੇ ਵੀ ਸਾਥ ਦਿੱਤਾ। ਥਾਂ ਥਾਂ ਤੇ ਲੜਾਈਆਂ ਜਿਹੜੀਆਂ ਸਾਡੇ ਲੋਕਾਂ ਨੇ ਲੜੀਆਂ। ਬਾਬਾ ਜੀਵਨ ਸਿੰਘ ਇੱਕ ਜਰਨੈਲ ਹੋਇਆ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਦੇ ਮਤਲਬ ਦਲ ਦੇ ਵਿੱਚ। ਉਹਨਾਂ ਦੀ ਵੀ ਸਾਰੇ ਪਰਿਵਾਰ ਦੀ ਕੁਰਬਾਨੀ ਆ। ਤੇ ਅੱਜ ਦੇ ਦਿਨ, ਵਿਸਾਖੀ ਵਾਲੇ ਦਿਨ ਜਿਹੜਾ ਕਾਂਡ ਵਾਪਰਿਆ ਸੀ 13 ਅਪ੍ਰੈਲ 1919 ਨੂੰ, ਜਦੋਂ ਆਪਣਾ ਭਾਰਤ ਦੇਸ਼ ਗੁਲਾਮ ਸੀ ਅੰਗਰੇਜ਼ਾਂ ਦੇ, ਉਦੋਂ ਇੱਕ ਜਲਸਾ ਜਲਿਆਂ ਵਾਲੇ ਬਾਗ 'ਚ ਅੰਮ੍ਰਿਤਸਰ ਕੀਤਾ ਜਾ ਰਿਹਾ ਸੀਗਾ। ਭਾਰੀ ਇਕੱਠ ਹੋਇਆ ਉੱਥੇ ਜਲਸੇ ਦਾ, ਲੋਕ ਬਹੁਤ ਇਕੱਠੇ ਹੋਏ, ਅੰਗਰੇਜ਼ਾਂ ਦੇ ਖਿਲਾਫ ਸੀ ਉਦੋਂ, ਇਸ ਤਰ੍ਹਾਂ ਸੀ, ਉਸ ਹਕੂਮਤ ਦੇ ਖਿਲਾਫ ਜ਼ੋਰਦਾਰ ਆਵਾਜ਼ ਲੋਕਾਂ ਨੇ ਉਠਾਈ। ਉੱਥੇ ਮਾਈਕਲ ਓਡਵਾਇਰ ਨੇ ਹੁਕਮ ਕਰਤਾ ਜਨਰਲ ਡਾਇਰ ਨੂੰ ਵੀ ਗੋਲੀਆਂ ਚਲਾ ਦਿਓ ਅੰਨ੍ਹੇਵਾਹ। ਅੰਨ੍ਹੇਵਾਹ ਜਦੋਂ ਗੋਲੀਆਂ ਚਲਾਈਆਂ, ਉੱਥੇ ਅਨੇਕਾਂ ਲੋਕ ਸ਼ਹੀਦ ਹੋ ਗਏ, ਸ਼ਹੀਦ ਹੋ ਗਏ। ਲੋਕਾਂ ਨੇ ਭੱਜ ਕੇ ਜਾਨਾਂ ਬਚਾਉਣ ਵਾਸਤੇ ਖੂਹੇ ਦੇ ਵਿੱਚ ਛਾਲਾਂ ਮਾਰ ਦਿੱਤੀਆਂ। ਖੂਹਾ ਭਰ ਗਿਆ ਉਹ। ਜਦੋਂ ਖੂਹਾ ਭਰ ਗਿਆ ਤੇ ਉਹਦੇ ਚੋਂ ਹਜ਼ਾਰਾਂ ਲੋਥਾਂ ਨਿਕਲ ਗਈਆਂ। ਤੇ ਉੱਥੇ ਉਹਦਾ ਜਿਹੜਾ ਜਲਿਆਂਵਾਲੇ ਦਾ ਬਦਲਾ ਸੀਗਾ, ਉਹ ਸ਼ਹੀਦ ਊਧਮ ਸਿੰਘ ਨੇ ਲੰਡਨ 'ਚ ਜਾ ਕੇ ਉਹਨੂੰ ਮਾਈਕਲ ਓਡਵਾਇਰ ਨੂੰ ਮਾਰ ਕੇ ਇਹਨੂੰ ਤੇ ਉਹਦਾ ਉੱਥੇ ਬਦਲਾ ਲਿਆ ਸੀਗਾ ਆਪਣੇ ਲੰਡਨ ਦੇ ਵਿੱਚ। ਤੇ ਉਹਨਾਂ ਸ਼ਹੀਦਾਂ ਦੀ ਬਦੌਲਤ ਹੀ ਆਪਾਂ ਅੱਜ ਇੱਥੇ ਸਾਰਾ ਕੁਝ, ਜਿਨ੍ਹਾਂ ਦੀਆਂ ਕੁਰਬਾਨੀਆਂ ਕਰਕੇ ਭਾਰਤ ਅਖੀਰ 1947 ਚ ਆਜ਼ਾਦ ਹੋ ਗਿਆ, ਅੰਗਰੇਜ਼ਾਂ ਤੋਂ ਖਹਿੜਾ ਛੁੱਟ ਗਿਆ। ਸਾਡੇ ਸੂਰਬੀਰ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ। ਤੇ ਮੈਂ ਕਹੂੰਗਾ, ਕਦਮ ਕਦਮ ਪਰ ਲੜਨਾ ਸਿੱਖੋ। ਤੁਸੀਂ ਕਹਿਣਾ, ਜੀਣਾ ਹੈ ਤਾਂ ਮਰਨਾ ਸਿੱਖੋ। ਕਦਮ ਕਦਮ ਪਰ ਲੜਨਾ ਸਿੱਖੋ।
ਜੀਣਾ ਹੈ ਤਾਂ ਮਰਨਾ ਸਿੱਖੋ।
ਕਦਮ ਕਦਮ ਪਰ ਲੜਨਾ ਸਿੱਖੋ।
ਜੀਣਾ ਹੈ ਤਾਂ ਮਰਨਾ ਸਿੱਖੋ।
ਤੇ ਇਹਨਾਂ ਹੀ ਸ਼ਬਦਾਂ ਨਾਲ ਮੈਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ। ਜੈ ਭੀਮ, ਜੈ ਭਾਰਤ।